ਹਾਂਜੀ ਬੇਟਾ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਬੇਟਾ ਜਿਹੜਾ ਤੁਹਾਡਾ CEP ਦਾ PT07 practice test ਸੱਤਵਾਂ ਹੋਏਗਾ 29/11/2024 ਨੂੰ, ਇਸ ਨੂੰ ਆਪਾਂ ਤੁਹਾਡੇ ਲਈ ਹੱਲ ਕਰਾਂਗੇ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਜਿਹੜੇ ਸਮਾਜਿਕ ਵਿਗਿਆਨ ਨਾਲ ਰਿਲੇਟਡ ਕੁਐਸਚਨਸ ਨੇ, ਉਹ ਆਪਾਂ ਇਸ ਵੀਡੀਓ ਦੇ ਵਿੱਚ ਹੱਲ ਕਰਾਂਗੇ। ਤੁਸੀਂ ਆਪਣੇ ਉੱਤਰ ਇਹਦੇ ਨਾਲ ਮਿਲਾ ਲਿਓ। ਹਾਂਜੀ ਬੇਟਾ, ਤਾਂ ਸਮਾਜਿਕ ਵਿਗਿਆਨ ਦੇ ਵਿੱਚ ਪਹਿਲਾ ਕੁਐਸਚਨ ਸੀ ਵੀ ਆਪਣਾ, ਮਨੁੱਖਾਂ, ਪੰਛੀਆਂ ਤੇ ਜਾਨਵਰਾਂ ਸਮੇਤ ਸਾਰੀਆਂ ਪ੍ਰਜਾਤੀਆਂ ਦੇ ਜਿਉਂਦੇ ਰਹਿਣ ਦੀ ਹੇਠ ਲਿਖੀਆਂ ਲੋੜਾਂ ਵਿੱਚੋਂ ਕਿਹੜੀ ਮੁੱਖ ਲੋੜ ਹੈ ਬੇਟਾ? ਭੋਜਨ। ਇਹ ਆਪਾਂ ਸ਼ੀਟ ਦੇ ਵਿੱਚ ਵੀ ਕੀਤਾ ਸੀ ਵੀ। ਸਾਡੇ ਸਕੂਲ ਦੇ ਅਧਿਆਪਕ ਸਾਨੂੰ ਭਾਖੜਾ ਨੰਗਲ ਡੈਮ ਉੱਤੇ ਲੈ ਕੇ ਗਏ, ਜਿੱਥੇ ਇੱਕ ਕੁਦਰਤੀ ਸਰੋਤ ਦੀ ਵਰਤੋਂ ਕਰਕੇ ਬਿਜਲੀ ਦਾ ਨਿਰਮਾਣ ਕੀਤਾ ਜਾਂਦਾ ਹੈਗਾ। ਕੀ ਤੁਸੀਂ ਕੁਦਰਤੀ ਸਰੋਤ ਦਾ ਨਾਮ ਦੱਸ ਸਕਦੇ ਹੋ? ਹਾਂਜੀ ਬੇਟਾ, ਦਾ ਨਾਮ ਕੀ ਹੈ ਵੀ? ਪਾਣੀ, ਹਨਾ, ਕਿਉਂਕਿ ਡੈਮ ਦੇ ਉੱਪਰ ਪਾਣੀ ਤੋਂ ਬਿਜਲੀ ਤਿਆਰ ਕੀਤੀ ਜਾਂਦੀ ਹੈਗੀ। ਦਿੱਤੀ ਤਸਵੀਰ ਕੀ ਦਰਸਾ ਰਹੀ ਹੈ? ਹਾਂਜੀ ਬੇਟਾ, ਕੀ ਦਰਸਾ ਰਹੀ ਹੈ ਵੀ? ਇਹ ਦਰਸਾ ਰਹੀ ਹੈ ਕਿ ਹਵਾ ਦਾ ਪ੍ਰਦੂਸ਼ਣ। ਦਿੱਤੇ ਗਏ ਭਾਰਤ ਦੇ ਨਕਸ਼ੇ ਵਿੱਚ ਛਾਇਆਦਾਰ ਰਾਜ ਦੀ ਪਛਾਣ ਕਰੋ ਜੋ ਕਿ ਭਾਰਤ ਦੇ ਪੂਰਬ ਵਿੱਚ ਸਥਿਤ ਹੈ। ਹਾਂਜੀ ਬੇਟਾ, ਇਹਦਾ ਕੀ ਨਾਮ ਹੈ ਵੀ? ਅਰੁਣਾਚਲ ਪ੍ਰਦੇਸ਼। ਅਗਲਾ ਪ੍ਰਸ਼ਨ ਹੈ, ਬਾਰ ਗ੍ਰਾਫ ਨਾਲ ਰਿਲੇਟਡ ਸੀ ਵੀ, ਧਿਆਨ ਨਾਲ ਦੇਖੋ, ਦੱਸੋ ਕਿ ਸਭ ਤੋਂ ਵੱਧ ਜਨਸੰਖਿਆ ਕਿਸ ਉਮਰ ਗਰੁੱਪ ਨਾਲ ਸੰਬੰਧਿਤ ਹੈ? ਹਾਂਜੀ ਬੇਟਾ, 15 ਸਾਲ ਤੋਂ ਘੱਟ ਵੀ 26.60%, ਠੀਕ ਹੈ, 15 ਤੋਂ 29 ਤੱਕ 25.90। ਇਹਦਾ ਮਤਲਬ ਸਭ ਤੋਂ ਵੱਧ ਕਿਹੜੇ ਗਰੁੱਪ 'ਚ ਹੈ ਵੀ? 15 ਸਾਲ ਤੋਂ ਘੱਟ ਗਰੁੱਪ। ਹਾਂਜੀ ਬੇਟਾ, ਅਗਲਾ ਕੁਐਸਚਨ ਹੈ ਵੀ ਆਪਣੇ ਕੋਲ, ਮੰਨ ਲਓ ਤੁਸੀਂ ਇੱਕ ਅਜਿਹੇ ਇਲਾਕੇ ਵਿੱਚ ਰਹਿ ਰਹੇ ਹੋ ਜਿੱਥੇ ਜਵਾਲਾਮੁਖੀ ਅਕਸਰ ਫਟਦੇ ਰਹਿੰਦੇ ਹਨ। ਤੁਸੀਂ ਇਸ ਕੁਦਰਤੀ ਸੰਕਟ ਸੰਬੰਧੀ ਲੋਕਾਂ ਵਿੱਚ ਜਾਗਰੂਕਤਾ ਪੈਦਾ ਕਰਨ ਲਈ ਇਸ ਖੇਤਰ ਵਿੱਚ ਕੀ ਭੂਮਿਕਾ ਨਿਭਾ ਸਕਦੇ ਹੋ? ਤਾਂ ਇਹਦੇ ਲਈ ਬੇਟਾ ਆਪਣੇ ਕੋਲ ਬੀ ਆਪਸ਼ਨ ਸਹੀ ਹੋਣੀ ਸੀ ਵੀ ਜਵਾਲਾਮੁਖੀ ਫਟਣ ਤੋਂ ਕੁਝ ਦੇਰ ਪਹਿਲਾਂ ਨਿਸ਼ਾਨੀਆਂ ਦੇਖਣ ਉੱਤੇ ਹੀ ਇਸ ਸਥਾਨ ਤੋਂ ਦੂਰ ਚਲੇ ਜਾਣ ਸੰਬੰਧੀ ਕਹਿਣਾ। ਤਾਂ ਇਹਦੇ ਲਈ ਬੇਟਾ ਬਿਲਕੁਲ ਬੀ ਆਪਸ਼ਨ ਆਪਣੇ ਕੋਲ ਸਹੀ ਸੀ। ਪ੍ਰਸ਼ਨ ਨੰਬਰ 49, ਨਕਸ਼ੇ ਵਿੱਚ ਨਦੀਆਂ ਨੂੰ ਦਰਸਾਉਣ ਲਈ ਹੇਠਾਂ ਦਿੱਤੇ ਪ੍ਰਮਾਣਿਕ ਚਿੰਨ੍ਹਾਂ ਵਿੱਚੋਂ ਤੁਸੀਂ ਕਿਹੜੇ ਚਿੰਨ੍ਹ ਦੀ ਵਰਤੋਂ ਕਰੋਗੇ? ਹਾਂਜੀ ਬੇਟਾ, ਦੇਖੋ, ਜਿਹੜਾ ਪਹਿਲਾ ਗਾ ਅੰਤਰਰਾਸ਼ਟਰੀ ਸਰਹੱਦ ਨਾਲ ਰਿਲੇਟਡ ਹੈ, ਜਿਹੜਾ ਤੀਜਾ ਗਾ ਇਹ ਆਪਣਾ ਸੜਕ ਨਾਲ ਰਿਲੇਟਡ ਹੈ, ਚੌਥਾ ਹਾਈਵੇ ਨਾਲ ਰਿਲੇਟਡ ਹੈ। ਤਾਂ ਇਹਦੇ ਲਈ ਆਪਣੇ ਕੋਲ ਸਿਰਫ ਬੀ ਆਪਸ਼ਨ ਬਚੀ ਸੀ, ਇਹ ਆਪਣੇ ਕੋਲ ਸਹੀ ਹੈ। ਠੀਕ, ਅਗਲਾ ਦੇਖੋ ਪ੍ਰਸ਼ਨ ਨੰਬਰ 50, ਰੂਪਨ ਆਪਣੇ ਸਕੂਲ ਤੋਂ ਪੂਰਬ ਦਿਸ਼ਾ ਵੱਲ 1 ਕਿਲੋਮੀਟਰ ਤੁਰਦੀ ਹੈ ਅਤੇ ਫਿਰ ਖੱਬੇ ਪਾਸੇ ਮੁੜਦੀ ਹੈ। 2 ਕਿਲੋਮੀਟਰ ਚੱਲਣ ਤੋਂ ਬਾਅਦ ਉਹ ਆਪਣੇ ਸੱਜੇ ਪਾਸੇ ਮੁੜਦੀ ਹੈ, 1 ਕਿਲੋਮੀਟਰ ਤੁਰਦੀ ਹੈ। ਕੀ ਤੁਸੀਂ ਦੱਸ ਸਕਦੇ ਹੋ ਕਿ ਉਸ ਦਾ ਘਰ ਕਿਸ ਦਿਸ਼ਾ ਦੇ ਵਿੱਚ ਹੈ? ਤਾਂ ਦੇਖੋ ਬੇਟਾ, ਮੰਨ ਲਓ ਜਿਹੜੀ ਰੂਪਨ ਹੈਗੀ ਉਹ ਠੀਕ ਹੈ, ਇੱਥੋਂ ਸਭ ਤੋਂ ਪਹਿਲਾਂ ਉਹ ਪੂਰਬ ਵੱਲ ਤੁਰਦੀ ਹੈਗੀ, ਠੀਕ ਹੈ। ਪੂਰਬ ਦੇ ਵੱਲ ਤੁਰਦੇ ਹੋਏ ਵੀ ਫਿਰ ਉਹ ਆਪਣੇ ਖੱਬੇ ਮੁੜਦੀ ਹੈਗੀ, 2 ਕਿਲੋਮੀਟਰ ਤੁਰਦੀ ਹੈਗੀ, ਠੀਕ ਹੈ। ਖੱਬੇ ਮੁੜਨ ਤੋਂ ਬਾਅਦ ਫਿਰ ਉਹ ਆਪਣੇ ਸੱਜੇ ਮੁੜਦੀ ਹੈਗੀ, ਠੀਕ। ਤਾਂ ਕਹਿੰਦੇ ਵੀ ਉਹਦਾ ਜਿਹੜਾ ਘਰ ਹੈ ਕਿਸ ਦਿਸ਼ਾ ਦੇ ਵਿੱਚ ਹੈ? ਉਹਦਾ ਘਰ ਕਿਹੜੀ ਦਿਸ਼ਾ 'ਚ ਹੋਊਗਾ ਬੇਟਾ? ਇਸ ਸਾਈਡ ਤੇ ਕਿਹੜੀ ਦਿਸ਼ਾ ਹੋਊਗੀ ਵੀ? ਪੂਰਬ, ਠੀਕ। ਤਾਂ ਇਹਦੇ ਲਈ ਆਪਣੇ ਕੋਲ ਡੀ ਆਪਸ਼ਨ ਸਹੀ ਆ ਜਾਏਗੀ। ਅਗਲਾ ਪ੍ਰਸ਼ਨ, ਅਸੀਂ ਸਾਰੇ ਸਕੂਲ ਵਿੱਚ ਸਿੱਖਿਆ ਪ੍ਰਾਪਤ ਕਰਨ ਜਾਂਦੇ ਹਾਂ। ਦੱਸੋ ਕਿ ਸਿੱਖਿਆ ਤੋਂ ਇਲਾਵਾ ਸਕੂਲ ਸਾਡੇ ਜੀਵਨ ਵਿੱਚ ਕਿਹੜੀ ਹੋਰ ਅਹਿਮ ਭੂਮਿਕਾ ਨਿਭਾਉਂਦਾ ਹੈ? ਹਾਂਜੀ, ਕਥਨ ਇੱਕ ਹੈ, ਨੈਤਿਕ ਕਦਰਾਂ ਕੀਮਤਾਂ ਦਾ ਵਿਕਾਸ ਕਰਦਾ, ਸਹੀ ਹੈ ਵੀ। ਆਦਰ ਸਤਿਕਾਰ ਦੀ ਭਾਵਨਾ ਸਿਖਾਉਂਦਾ, ਇਹ ਵੀ ਸਹੀ ਹੈ ਬੇਟਾ। ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੇ ਸਮਾਨ ਦੀ ਜਾਣਕਾਰੀ ਦਿੰਦਾ, ਨਹੀਂ, ਇਹ ਗਲਤ ਹੈ। ਅਨੁਸ਼ਾਸਨ ਦੀ ਭਾਵਨਾ ਸਿਖਾਉਂਦਾ, ਇਹ ਵੀ ਸਹੀ ਹੈ। ਇਹਦਾ ਮਤਲਬ ਪਹਿਲਾ, ਦੂਜਾ ਤੇ ਚੌਥਾ ਸਹੀ ਨੇ। ਬੀ ਆਪਸ਼ਨ ਇਹਦੇ ਲਈ ਬੇਟਾ ਆਪਣੇ ਕੋਲ ਸਹੀ ਆ ਜਾਏਗੀ, ਠੀਕ। ਤਾਂ ਇਹ ਤੁਹਾਡੇ ਐਸਐਸ ਭਾਗ ਦੇ ਨਾਲ ਰਿਲੇਟਡ ਜਿਹੜੇ ਕੁਐਸਚਨ ਸੀ ਬੇਟਾ, ਅੱਜ ਤੁਹਾਨੂੰ cep test ਦੇ ਵਿੱਚ ਆਏ ਸੀ। ਇਹਨਾਂ ਨੂੰ ਵੀ ਤੁਸੀਂ ਟਿਕ ਕਰਕੇ ਰੱਖ ਲਿਓ, ਯਾਦ ਕਰ ਲਿਓ, ਕਿਉਂਕਿ ਜਿਹੜਾ ਤੁਹਾਡਾ ਫਾਈਨਲ ਪੇਪਰ ਹੋਏਗਾ, ਹੋ ਸਕਦਾ ਇਹਦੇ ਵਿੱਚ ਵੀ ਕੁਝ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾਣ। ਠੀਕ ਹੈ ਬੇਟਾ, ਓਕੇ ਜੀ, thank you.